ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਦੀ ਗੱਲ ਹੈ ਕਿ ਕਿਸੇ ਪਿੰਡ ਦੇ ਅੰਦਰ ਇੱਕ ਗ੍ਰੰਥੀ ਸਿੰਘ ਬੜੀ ਸ਼ਰਧਾ ਭਾਵਨਾ ਵਾਲਾ ਰਹਿੰਦਾ ਸੀ, ਗੁਰੂ ਤੇ ਪੂਰਾ ਵਿਸ਼ਵਾਸ ਕਰਦਾ ਸੀ। ਉਹਨੇ ਆਪਣੇ ਬੱਚਿਆਂ ਨੂੰ ਵੀ ਬੜੀ ਅੱਛੀ ਸਿੱਖਿਆ ਦਿੱਤੀ ਸੀ। ਉਹਦੀ ਧੀ ਵਿਆਹੁਣ ਵਾਲੀ ਸੀ। ਉਹਨੇ ਕਈ ਵਾਰ ਪਿੰਡ ਦੇ ਲੋਕਾਂ ਨਾਲ, ਰਿਸ਼ਤੇਦਾਰਾਂ ਨਾਲ ਗੱਲਬਾਤ ਵੀ ਕੀਤੀ ਸੀ, ਮੇਰੀ ਧੀ ਵਿਆਹੁਣ ਵਾਲੀ ਹੈ, ਕੋਈ ਚੰਗਾ ਗੁਰਸਿੱਖ ਵਰ ਹੋਵੇ ਤੇ ਜ਼ਰੂਰ ਦੱਸਣਾ। ਇਹ ਸੁਣ ਕੇ ਕਈ ਵਾਰੀ ਉਹਨੂੰ ਲੋਕ ਕਮੈਂਟ ਕਰਦੇ ਕਿ ਬਾਬਾ, ਧੀ ਲਈ ਅੱਜ ਕੱਲ੍ਹ ਦਾਜ ਬਹੁਤ ਚਾਹੀਦਾ, ਅੱਜ ਕੱਲ੍ਹ ਫ੍ਰੀ 'ਚ ਕੋਈ ਵਿਆਹ ਨਹੀਂ ਕਰਦਾ ਹੈਗਾ, ਬੜੀਆਂ ਛਾਪਾਂ ਛੱਲੇ ਹੋਰ ਮੋਟਰਸਾਈਕਲ ਆਦਿਕ ਬੜੇ ਲੋਕਾਂ ਦੀ ਭੁੱਖ ਹੈ। ਇਹ ਸੁਣ ਕੇ ਗ੍ਰੰਥੀ ਹੱਸ ਕੇ ਕਹਿੰਦਾ, ਮੈਂ ਆਪਣੀ ਧੀ ਲਈ ਬੜਾ ਦਾਜ ਤਿਆਰ ਕਰਕੇ ਰੱਖਿਆ, ਮੈਨੂੰ ਗੁਰੂ ਤੇ ਭਰੋਸਾ ਹੈ। ਉਹ ਸੋਚਦੇ ਵੀ ਇਹਦੇ ਕੋਲ ਕੀ ਹੈ, ਇਹਦਾ ਢੱਠਿਆ ਜਿਹਾ ਘਰ ਹੈ, ਇਹਦੇ ਕੋਲ ਕੋਈ ਬਹੁਤਾ ਵਧੀਆ ਕੋਈ ਮੋਟਰਸਾਈਕਲ ਵੀ ਨਹੀਂ, ਇਹਦੇ ਕੋਲ ਕੋਈ ਇਨਕਮ ਦਾ ਵੀ ਬਹੁਤਾ ਵੱਡਾ ਸਾਧਨ ਨਹੀਂ, ਗੁਰਦੁਆਰੇ ਚੋਂ ਕਿੰਨੇ ਕੁ ਰੁਪਈਏ ਬਣਦੇ ਨੇ, ਕਿਵੇਂ ਵਿਆਹ ਕਰੇਗਾ ਆਪਣੀ ਧੀ ਦਾ, ਕੀ ਦਾਜ ਦੇਗਾ? ਉਹਦਾ ਘਰ ਵੀ ਬਹੁਤਾ ਵਧੀਆ ਨਹੀਂ ਸੀ। ਸਾਰੇ ਹੈਰਾਨ ਸਨ, ਪਰ ਉਹਨੂੰ ਗੁਰੂ ਤੇ ਭਰੋਸਾ ਸੀ। ਕਰਦੇ ਕਰਾਉਂਦੇ ਇੱਕ ਗੁਰਮੁਖ ਪਰਿਵਾਰ ਨਾਲ ਉਹਦਾ ਮਿਲਾਪ ਹੋਇਆ, ਰਿਸ਼ਤਾ ਹੋਇਆ ਲੜਕੀ ਦਾ, ਤੇ ਉਹ ਬੜਾ ਚੰਗਾ ਪਰਿਵਾਰ ਸੀ, ਬੜਾ ਗੁਰਮੁਖ ਪਰਿਵਾਰ ਸੀ। ਵਿਆਹ ਦਾ ਦਿਨ ਆਇਆ ਤੇ ਪਿੰਡ ਦੇ ਲੋਕ ਕਹਿਣ ਲੱਗੇ, ਬਾਬਾ, ਤੂੰ ਆਪਣੀ ਧੀ ਲਈ ਕੋਈ ਦਾਜ ਤਿਆਰ ਹੀ ਨਹੀਂ ਕੀਤਾ, ਸਾਨੂੰ ਦੱਸ ਦੀਂ ਜੇ ਕਿਸੇ ਚੀਜ਼ ਦੀ ਲੋੜ ਹੋਏ। ਪਰ ਗ੍ਰੰਥੀ ਕਹਿੰਦਾ, ਨਹੀਂ, ਮੈਂ ਆਪਣੀ ਧੀ ਲਈ ਬੜਾ ਕੁਛ ਦਾਜ ਤਿਆਰ ਕੀਤਾ, ਬੜਾ ਕੁਛ ਕੀਤਾ, ਘਬਰਾਉਣ ਦੀ ਲੋੜ ਨਹੀਂ, ਗੁਰੂ ਸਹਾਇਤਾ ਕਰਨਗੇ। ਸੁਣ ਕੇ ਸਾਰੇ ਲੋਕ ਹੈਰਾਨ ਸੀ ਕਿ ਬਾਬੇ ਦੀ ਕਿਤੇ ਬੇਇੱਜ਼ਤੀ ਵੀ ਨਾ ਹੋ ਜਾਵੇ। ਚਿੰਤਤ ਵੀ ਸਨ, ਕਈ ਭਾਵਨਾ ਵਾਲੇ ਵੀ ਸੀ, ਕਈ ਕਮੈਂਟ ਕਰਨ ਵਾਲੇ ਵੀ ਸਨ, ਹਾਸੇ ਮਖੌਲ ਵਾਲੇ ਵੀ ਸਨ, ਪਰ ਗ੍ਰੰਥੀ ਸਿੰਘ ਨੂੰ ਬੜਾ ਗੁਰੂ ਤੇ ਵਿਸ਼ਵਾਸ ਸੀ। ਬਰਾਤ ਆਈ ਤੇ ਉਧਰੋਂ ਬਰਾਤ ਵਾਲੇ ਜਿਸ ਦਾ ਮੁੰਡਾ ਵਿਆਹੁਣ ਆਉਣਾ ਸੀ, ਉਹਨੂੰ ਵੀ ਲੋਕ, ਉਸ ਭਾਈ ਸਾਹਿਬ ਨੂੰ ਬੜੇ ਕਹਿੰਦੇ ਸੀ ਵੀ ਤੂੰ ਕਿੱਥੇ ਗ੍ਰੰਥੀ ਦੀ ਧੀ ਨੂੰ ਆਪਣਾ ਪੁੱਤਰ ਵਿਆਹੁਣ ਲੱਗਾ? ਤੇਰਾ ਪੁੱਤਰ ਵਧੀਆ ਗੁਰਸਿੱਖ ਸੀ, ਕਿਸੇ ਨੌਕਰੀ ਤੇ ਲੱਗਿਆ ਸੀ, ਵਧੀਆ ਦਾਜ ਦੱਪਾ ਲੈ ਕੇ ਵਿਆਹ ਕਰਦਾ। ਕਈ ਫੁੱਫੜ ਫਾਫੜ, ਮਾਸੜ ਮੂਸੜ ਛਾਂਪਾਂ ਛੱਲਿਆਂ ਦੇ ਭੁੱਖੇ ਸਨ, ਪਰ ਉਹ ਕਹਿਣ ਲੱਗਾ, ਨਹੀਂ, ਜਿਹੜੀ ਚੀਜ਼ ਮੈਨੂੰ ਚਾਹੀਦੀ ਸੀ ਉਹ ਉਸ ਗ੍ਰੰਥੀ ਦੀ ਧੀ ਵਿੱਚ ਹੈ, ਉਹ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਾਂਗਾ। ਬਰਾਤ ਹੋਈ, ਆਨੰਦ ਕਾਰਜ ਹੋਏ। ਆਨੰਦ ਕਾਰਜਾਂ ਦੀ ਸਮਾਪਤੀ ਤੋਂ ਬਾਅਦ ਲੜਕੇ ਦਾ ਪਿਤਾ, ਭਾਵ ਗ੍ਰੰਥੀ ਸਾਹਿਬ ਦਾ ਕੁੜਮ ਜਿਹੜਾ ਸੀ, ਉੱਠ ਕੇ ਮਾਈਕ ਵਿੱਚ ਬੋਲਣ ਲੱਗਿਆ। ਉਹ ਕਹਿਣ ਲੱਗਾ ਵੀ ਸਾਰੇ ਮੈਨੂੰ ਇਹ ਵਾਰ-ਵਾਰ ਪੁੱਛਦੇ ਰਹੇ ਵੀ ਜਿੱਥੇ ਤੂੰ ਪੁੱਤਰ ਵਿਆਹੁਣਾ, ਉਹਨੇ ਦਾਜ ਕੀ ਦੇਣਾ। ਕਈਆਂ ਦੇ ਮਨ 'ਚ ਛਾਂਪਾਂ ਦੀ ਭੁੱਖ ਸੀ, ਕਈਆਂ ਦੇ ਮਨ ਵਿੱਚ ਕਾਸੇ ਦੀ ਭੁੱਖ ਸੀ। ਬਹੁਤ ਸਾਰੀਆਂ ਇਹ ਗੱਲਾਂ ਮੈਨੂੰ ਸੁਣਨ ਨੂੰ ਮਿਲੀਆਂ। ਮੈਨੂੰ ਪਤਾ ਲੱਗਿਆ ਗ੍ਰੰਥੀ ਸਾਹਿਬ ਨੂੰ ਵੀ ਇਹ ਲੋਕ ਕਹਿੰਦੇ ਨੇ, ਤੂੰ ਆਪਣੀ ਧੀ ਨੂੰ ਕੀ ਦੇਵੇਂ? ਪਰ ਮੈਂ ਅੱਜ ਤੁਹਾਨੂੰ ਦੱਸਦਾ, ਜੋ ਦਾਜ ਗ੍ਰੰਥੀ ਸਾਹਿਬ ਨੇ ਆਪਣੀ ਧੀ ਨੂੰ ਦਿੱਤਾ, ਕਿਸੇ ਨੇ ਨਹੀਂ ਦਿੱਤਾ। ਸਾਰੇ ਹੈਰਾਨ ਸੀ। ਇੱਕ ਨੇ ਕਿਹਾ ਵੀ ਦੱਸ ਵੀ ਦਿਓ ਕੀ ਹੋ, ਪਹਿਲਾਂ ਗ੍ਰੰਥੀ ਬੁਝਾਰਤਾਂ ਪਾਉਂਦਾ ਰਿਹਾ, ਹੁਣ ਤੁਸੀਂ ਪਾਈ ਜਾਂਦੇ, ਕੀ ਗੱਲ ਹੈ?
ਉਹ ਕਹਿਣ ਲੱਗਾ, ਗ੍ਰੰਥੀ ਸਾਹਿਬ ਨੇ ਆਪਣੀ ਧੀ ਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾਇਆ, ਇਹ ਤੋਂ ਵੱਡਾ ਦਾਜ ਕੀ ਹੋ ਸਕਦਾ? ਇਹਦਾ ਸਭ ਤੋਂ ਵੱਡਾ ਸ਼ਿੰਗਾਰ ਹੈ ਪੰਜ ਕਕਾਰ ਇਹਦੇ ਪਹਿਨੇ ਆ। ਇਹ ਤੋਂ ਵੱਡਾ ਦੁਨੀਆ ਦਾ ਦਾਜ ਕੋਈ ਨਹੀਂ। ਗੁਰੂ ਕੀ ਰਹਿਮਤ ਹੈ। ਗ੍ਰੰਥੀ ਸਾਹਿਬ ਨੇ ਆਪਣੀ ਧੀ ਨੂੰ ਨਿਤਨੇਮੀ ਬਣਾਇਆ। ਇਹਨੇ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਕੀਤੀ ਹੈ, ਇਹਨੇ ਸਾਰੀ ਗੁਰੂ ਇਤਿਹਾਸ ਦੀ ਸੰਥਿਆ ਕੀਤੀ ਹੈ। ਇਹ ਤੋਂ ਵੱਡਾ ਦਾਜ ਕੋਈ ਨਹੀਂ। ਗੁਰੂ ਕੇ ਲੋਕੋ, ਜਿਹੜੇ ਮੋਟਰਸਾਈਕਲ ਨੇ, ਗੱਡੀਆਂ, ਮੋਟਰ ਕਾਰਾਂ ਖਰੀਦੀਆਂ ਤੇ ਵੇਚੀਆਂ ਜਾ ਸਕਦੀਆਂ ਨੇ, ਜੋ ਦਾਜ ਇੱਕ ਗ੍ਰੰਥੀ ਨੇ ਆਪਣੀ ਧੀ ਨੂੰ ਦਿੱਤਾ, ਇਹ ਖਰੀਦਿਆ ਤੇ ਵੇਚਿਆ ਨਹੀਂ ਜਾ ਸਕਦਾ, ਕਮਾਇਆ ਜਾ ਸਕਦਾ ਹੈ। ਇਹ ਸੁਣ ਕੇ ਸਾਰਿਆਂ ਦੀਆਂ ਅੱਖਾਂ ਨਮ ਹੋ ਗਈਆਂ, ਸਾਰੇ ਹੈਰਾਨ ਰਹਿ ਗਏ ਸੀ। ਸਾਰੇ ਉਹ ਗ੍ਰੰਥੀ ਸਾਹਿਬ ਦੀ ਕਮਾਈ ਨੂੰ ਧੰਨ ਧੰਨ ਕਹਿ ਰਹੇ ਸਨ। ਸਾਰਾ ਸਹੁਰਾ ਪਰਿਵਾਰ ਬੜਾ ਪ੍ਰਸੰਨ ਸੀ। ਔਰ ਇਹ ਜਿਹੜੀ ਘਟਨਾ ਹੈ, ਇਹ ਆਪਣੇ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜਨਾ ਵੀ ਸਿਖਾਉਂਦੀ ਹੈ ਅਤੇ ਜਿਹੜੇ ਵਿਕਾਰੀ ਦਾਜ ਦੇ ਭੁੱਖੇ ਲੋਭੀ ਲੋਕ ਨੇ, ਉਹਨਾਂ ਨੂੰ ਕਰਾਰੀ ਚੋਟ ਵੀ ਹੈ। ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।